ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਚੋਟੀਆਂ। ਚੋਟੀਆਂ ਪਿੰਡ ਦੋਸਤੋ ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਹੈ ਜੀ। ਫਤਿਹਗੜ੍ਹ ਪੰਜਤੂਰ ਤੋਂ ਦੋਸਤੋ ਇੱਕ ਕਿਲੋਮੀਟਰ ਦੀ ਦੂਰੀ ਆ। ਵੀਰ ਅਮਰਦੀਪ ਦੇ ਕੋਲੇ ਆਏ ਆ ਦੋਸਤੋ, ਤੇ ਇਸ ਘਰੋਂ ਪਹਿਲਾਂ ਇੱਕ ਆਪਾਂ ਵੀਡੀਓ ਅਪਲੋਡ ਕੀਤੀ ਸੀ ਅੱਜ ਤੋਂ ਕੋਈ ਪੰਜ ਚਾਰ ਦਿਨ ਪਹਿਲਾਂ। ਪਸ਼ੂ ਜਿਹੜੇ ਦੋਸਤੋ ਚੰਗੇ ਆ, ਚੰਗੇ ਪਸ਼ੂ ਆਉਂਦੇ ਆ, ਵੱਡੇ ਪਸ਼ੂ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਜਿਹੜੇ ਦੋਸਤੋ ਚਾਰ ਨਗ ਜਿਹੜੇ ਦਿਖਾ ਦੇਣੇ ਆ, ਠੀਕ ਹੈ ਜੀ। ਤਿੰਨ ਵਹਿੜਾਂ ਨੇ, ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਇੱਕ ਵਹਿੜ ਗੱਭਣ ਆ। ਇੱਕ ਜਿਹੜੀ ਦੋਸਤੋ ਇਹ ਝੋਟੀ ਆਪਾਂ ਪਹਿਲੇ ਨੰਬਰ ਤੋਂ ਸਟਾਰਟ ਕਰਾਂਗੇ, ਇਹਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਿਲਕੁਲ ਜੋਗੇ ਵਾਲੇ ਪਿੰਡ ਤੋਂ ਦੋਸਤੋ ਪੰਜ ਕਿਲੋਮੀਟਰ ਦੀ ਦੂਰੀ ਆ ਫਤਿਹਗੜ੍ਹ ਪੰਜਤੂਰ ਜਦੋਂ ਆਪਾਂ ਆਉਣੇ ਆ, ਬਿਲਕੁਲ ਫਤਿਹਗੜ੍ਹ ਪੰਜਤੂਰ ਤੋਂ ਕਿਲੋਮੀਟਰ ਦੂਰੀ ਆ ਸ਼ਹਿਰ ਦੀ, ਇਸ ਪਿੰਡ ਦੀ, ਠੀਕ ਹੈ ਜੀ। ਤੇ ਧਰਮਕੋਟ ਤਹਿਸੀਲ ਆ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਅਮਰਦੀਪ ਦੇ ਨਾਲ, ਪੁੱਛ ਲੈਂਦੇ ਹਾਂ ਦੋਸਤੋ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਅਮਰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ ਜੀ।
ਠੀਕ ਠਾਕ ਵੀਰ ਜੀ?
ਵਧੀਆ, ਤੁਸੀਂ ਸੁਣਾਓ ਜੀ? ਠੀਕ ਠਾਕ ਜੀ?
ਬਹੁਤ ਵਧੀਆ। ਅੱਛਾ ਅਮਰਦੀਪ ਭਾਈ, ਉਦੋਂ ਪਸ਼ੂ ਆਪਣੇ ਟੋਟਲ ਜਿੰਨੇ ਨਗ ਸੀ ਸਾਰੇ ਸੇਲ ਹੋ ਗਏ ਹਨਾ?
ਬਿਲਕੁਲ ਸਾਰੇ ਸੇਲ ਹੋ ਗਏ ਜੀ।
ਠੀਕ ਹੈ ਜੀ। ਤੇ ਅੱਜ ਫਿਲਹਾਲ ਆਪਣੇ ਕੋਲ ਬਿਲਕੁਲ ਨਵੇਂ ਪਸ਼ੂ ਜਿਹੜੇ ਆ, ਇੱਕ ਤਾਂ ਝੋਟੀ ਹੈ ਬਿਲਕੁਲ ਤਾਜ਼ੀ ਸੂਈ ਤੇ ਤਿੰਨ ਵਹਿੜਾਂ ਜੀ।
ਹਾਂਜੀ
ਠੀਕ ਹੈ ਭਰਾ, ਤੇ ਕਰੀਏ ਡਿਟੇਲ ਆਪਾਂ ਸਾਂਝੀ ਵੀਰਾਂ ਨਾਲ।
ਹਾਂਜੀ, ਜ਼ਰੂਰ ਕਰੋ ਜੀ।
ਠੀਕ ਹੈ ਜੀ। ਤੇ ਬਾਕੀ ਵਧੀਆ ਰਿਹਾ, ਭੈਣ ਭਰਾਵਾਂ ਦਾ ਕਾਫੀ ਰਿਸਪੌਂਸ ਚੰਗਾ ਰਿਹਾ।
ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ।
ਠੀਕ ਹੈ ਵੀਰ, ਸੋ ਆਜੋ ਅਮਰਦੀਪ ਭਾਈ, ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਈਏ ਵੀਰ। ਝੋਟੀ ਆ, ਸੂਆ ਦੱਸ ਦਿਓ ਵੀ ਕਿੰਨਵਾਂ ਸੂਆ ਸੂਈ ਆ।
ਪਹਿਲਾ ਸੂਆ ਝੋਟੀ ਸੂਈ ਆ ਜੀ, ਅੱਜ ਦੂਜਾ ਦਿਨ ਝੋਟੀ ਸੂਈ ਨੂੰ ਹੋਇਆ।
ਹਾਂਜੀ ਜੀ,
ਛੇ ਕਿਲੋ ਥੱਲੇ ਬੋਲਾ ਤਿਆਰ ਇਸ ਟਾਈਮ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਫੀਮੇਲ ਕੱਟੀ ਹੈ ਜੀ।
ਫੀਮੇਲ ਆ ਤੇ ਸੂਆ ਪਹਿਲਾ ਹੈ ਜੀ।
ਹਾਂਜੀ, ਫੀਮੇਲ ਹੈ ਜੀ। ਪਹਿਲਾ ਸੂਆ ਸੂਈ ਹੈ ਜੀ।
ਲਓ ਵੀ ਦੋਸਤੋ, ਪਹਿਲਾ ਸੂਆ, ਦੂਜਾ ਦਿਨ ਆ, ਠੀਕ ਹੈ ਜੀ। ਤੇ ਕੱਟੀ ਆ ਤੁਸੀਂ ਵੇਖ ਲਓ, ਬਿਲਕੁਲ ਜੰਮੀ ਪਲੀ, ਮਗਰ ਕੱਟੀ ਬਹੁਤ ਨਿੱਗਰ ਆਹ ਦੇਖੋ, ਬਹੁਤ ਡਬਲ ਬੱਚਾ ਮਗਰ, ਫੀਮੇਲ ਕਾਫ। ਤੇ ਝੋਟੀ ਦੋਸਤੋ ਪਹਿਲਾ ਸੂਆ ਸੂਈ ਹੈ, ਫੇਸ ਕੁਆਲਿਟੀ ਦੇਖੋ। ਤੇ ਛੇ ਕਿਲੋ ਜਿਹੜਾ ਹੁਣ ਬਿਲਕੁਲ ਬੌਲੇ ਤੇ ਚੱਲਦੀ ਪਈ ਆ, ਠੀਕ ਆ। ਛੇ ਕਿਲੋ ਬੌਲਾ ਹੈ।
ਹੋਰ ਕਿਉਂ ਕਰ
ਆਹ ਦੇਖੋ ਜੀ, ਆਹ ਦੇਖੋ। ਬਾਕੀ ਖੋਲ ਕੇ ਤੋੜ ਕੇ ਦੋਸਤੋ ਆਪਾਂ ਤਸੱਲੀ ਨਾਲ ਦਿਖਾਉਣੇ ਆ। ਪੂਰੀ ਝੋਟੀ ਜਿਹੜੀ ਦੋਸਤੋ ਪਲੀ ਸੰਭੀ ਪੂਰੀ ਆ, ਠੀਕ ਆ। ਵਰਾਜੀ ਆ, ਫੁੱਲ ਬੜਾ ਫੁੱਲ ਵਜਨ ਲੋਡ ਵਾਲੀ ਆ। ਆਹ ਦੇਖੋ, ਠੀਕ ਆ। ਹਾਈਟ ਕੱਦ ਦੀ ਬਹੁਤੇ ਵੀਰ ਜਿਹੜਾ ਦੋਸਤੋ ਜ਼ਿਕਰ ਕਰਦੇ ਵੀ ਹਾਈਟ ਕੱਦ ਦੱਸਣਾ ਜ਼ਰੂਰੀ ਆ। ਅਡਰ ਦੀ ਕੁਆਲਿਟੀ ਚੰਗੀ ਆ, ਵਿਖਾਲਾ ਪੱਧਰ ਬਿਲਕੁਲ ਸਾਫ਼, ਲੇਵਾ ਬਿਲਕੁਲ, ਸੋ ਥਣ ਥੁਣ ਦਾ ਸਾਈਜ਼ ਚੰਗਾ, ਠੀਕ ਆ। ਹਾਈਟ ਤਕਰੀਬਨ ਫੁੱਲ ਬਟਾ ਫੁੱਲ ਵੱਡੀ ਉੱਚੀ ਹਾਈਟ ਆ। ਵੇਲ ਤੁਸੀਂ ਵੇਖ ਸਕਦੇ ਹੋ ਦੋਸਤੋ, ਵੇਲ ਵੀ ਚੰਗੀ ਆ, ਉਚਾਈ ਕੱਦ ਕਾਫੀ ਸੋਹਣਾ ਤੇ ਪੂਰੀ ਰਾਜੀ ਆ। ਪੁੱਠੇ ਪਾਠੇ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਠੀਕ ਆ। ਪੂਰੀ ਜੰਮੀ ਪਲੀ। ਆਹ ਦੇਖੋ, ਪਹਿਲਾ ਸੂਆ ਸੂਈ ਆ, ਉਮੀਦ ਆਪਾਂ ਚੰਗੀ ਕਰ ਸਕਦੇ ਹਾਂ। ਹੁਣ ਫਿਲਹਾਲ ਹਜੇ ਦੋਸਤੋ ਦੂਸਰੇ ਦੂਸਰੇ ਤੀਸਰੇ ਦੂਜੇ ਦਿਨ ਦੇ ਵਿੱਚ ਜਿਹੜਾ ਹੁਣ ਛੇ ਕਿਲੋ ਜਿਹੜਾ ਬਿਲਕੁਲ ਨੈਟ ਬੌਲਾ ਸਟਾਰਟ ਆ, ਠੀਕ ਆ। ਆਹ ਦੇਖੋ, ਠੀਕ ਹੈ ਜੀ। ਅੱਛਾ ਅਮਰਦੀਪ ਵੀਰ, ਜਿੱਦਾਂ ਕਿ ਪਹਿਲਾਂ ਨੂੰ ਝੋਟੀ ਸੂਈ ਆ, ਕਿਸੇ ਪਾਸੋਂ ਵੀ ਔਲ ਊਲ ਬੱਚਾ ਬੁੱਚਾ ਛੱਡ ਕੇ ਬਿਲਕੁਲ
ਕੋਈ ਗੱਲ ਨਹੀਂ, ਬਿਲਕੁਲ ਵਧੀਆ ਚਵਾਈ, ਬਹੁਤ ਵਧੀਆ ਚਵਾਈ ਲੱਗੀ ਜੀ।
ਠੀਕ ਹੈ ਭਰਾ, ਠੀਕ ਹੈ।
ਹਾਂਜੀ, ਕੋਈ ਛੱਟਾ ਨਹੀਂ, ਬਿਲਕੁਲ ਇੱਕ ਸਾਰ ਥਾਣ ਦੀ।
ਤੇ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ ਹੈ ਜੀ। ਅੱਛਾ, ਕੀ ਡਿਮਾਂਡ ਕੀ ਰਹੂਗੀ ਇਹਦੀ ਫਿਰ ਜੀ?
ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਜੀ।
ਹਾਂਜੀ, ਵਿੱਚੋਂ ਮੁੱਲ ਮਾਨਤਨ ਕਰਦਾ, ਕੋਈ ਗੱਲ ਨਹੀਂ।
ਠੀਕ ਹੈ ਭਰਾ, ਬਾਕੀ ਵਿੱਚੋਂ ਲੈਸ ਹੁੰਦੀ ਰਹੂਗੀ। ਠੀਕ ਹੈ ਜੀ, ਪਚਾਨਵੇਂ ਹਜ਼ਾਰ ਦੋਸਤੋ, ਠੀਕ ਹੈ ਜੀ।
ਹਾਂਜੀ
ਤੇ ਪਚਾਨਵੇਂ ਹਜ਼ਾਰ 'ਚ ਦੋਸਤੋ ਛੋੜ ਛਾਪਾ ਮੌਕੇ ਤੇ ਮਾਨਤਾ ਨਾ ਉਹ ਹਰ ਵਾਰ ਜ਼ਰੂਰ ਕਿਸਾਨ ਵੀਰਾਂ ਦਾ, ਫਾਰਮਰ ਵੀਰਾਂ ਦਾ ਕੀਤਾ ਜਾਂਦਾ। ਜਿਹੜਾ ਵੀ ਕੋਈ ਖਰੀਦਦਾਰ ਵੀਰ ਆਉਂਦਾ, ਤਸੱਲੀ ਕਰੋ ਪਹਿਲਾਂ, ਚਵਾਈ ਕਰ ਲਓ ਸੋਏ ਸਵਾਏ ਪਸ਼ੂ ਦੀ, ਠੀਕ ਆ।
ਹਾਂਜੀ।
ਤੇ ਝੋਟੀ ਦਾ ਥਣ ਥੁਣ ਬਹੁਤ ਜ਼ਿਆਦਾ ਸੋਹਣਾ, ਠੀਕ ਆ ਜੀ। ਫਸਟ ਕਲਾਸ ਦੋਸਤੋ ਥਣ, ਰਾਜੀ ਫੁੱਲ ਬੜਾ ਫੁੱਲ ਵਜਨ ਲੋਡ ਵਾਲੀ ਆ। ਇਸ ਤੋਂ ਬਾਅਦ ਇੱਕ ਦੋਸਤੋ ਜਰਸੀ ਬਰੀਡ ਦੇ ਵਿੱਚ ਤੁਹਾਨੂੰ ਅਗਲੀ ਆਪਾਂ ਜਿਹੜੀ ਇਹ ਵੈੜ ਦਿਖਾਉਂਦੇ ਆਹ ਦੇਖੋ ਜੀ, ਠੀਕ ਆ। ਤੇ ਟਾਈਮ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। ਟਾਈਮ ਦੋਸਤੋ ਮਾਰਨਿੰਗ ਤੇ ਕੋਈ ਨੌ ਕੁ ਵਜੇ ਦਾ ਸਮਾਂ ਹੈਗਾ, ਠੀਕ ਆ ਜੀ, ਨੌ ਕੁ ਵਜੇ ਦਾ ਸਮਾਂ ਹੈਗਾ, ਠੀਕ ਆ। ਤੇ ਕਿਉਂਕਿ ਥੋੜਾ ਜਿਹਾ ਚਵਾਈ ਤੇ ਵੀਰ ਉਹਨਾਂ ਨੂੰ ਪਸ਼ੂ ਰਕਵਾਏ ਸੀਗੇ, ਠੀਕ ਹੈ। ਜੂਗੀ ਵੀਡੀਓ ਪਾਉਣ ਤੋਂ ਬਾਅਦ ਜਿਹੜਾ ਵੀਰ ਤਸੱਲੀ ਕਰੂਗਾ, ਤੁਸੀਂ ਆਪਣੀ ਟਾਈਮ ਤੋਂ ਟਾਈਮ ਚਵਾਈ ਬੰਨ ਕੇ ਕਰ ਲਿਓ, ਇੱਕ ਟਾਈਮ ਖਾਲੀ ਕਰ ਲਿਓ, ਦੋ ਟਾਈਮ ਟਾਈਮ ਟੂ ਟਾਈਮ ਚਵਾਈ ਕਰ ਲਿਓ, ਠੀਕ ਆ। ਅੱਛਾ ਅਮਰਦੀਪ ਵੀਰ, ਇਹ ਜਰਸੀ ਆਪਣੇ ਕੋਲ ਵਹਿੜ ਆ ਗਈ ਹੈ ਵੀਰ, ਸੂਆ ਕਿੰਨਵਾਂ ਸੂਈ ਆ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ। ਇਹਨੂੰ ਦਿਨ ਕਿੰਨੇ ਕੁ ਹੋ ਗਿਆ ਜੀ?
ਹਾਂਜੀ, ਵੀਹ ਕੁ ਦਿਨ ਹੋ ਗਏ ਸੂਈ ਨੂੰ ਹੋ ਗਿਆ ਜੀ।
ਵੀਹ ਕੁ ਦਿਨ ਹੋ ਗਿਆ ਜੀ।
ਹਾਂਜੀ, ਪੰਦਰਾਂ ਕਿਲੋ ਦੁੱਧ ਤਿਆਰ ਇਸ ਲਈ।
ਤੇ ਹੁਣ ਹਾਜ਼ਰ ਦੁੱਧ ਕਿੰਨਾ ਜੀ? ਪੰਦਰਾਂ ਕਿੱਲੋ।
ਹਾਂਜੀ,
ਕੋਈ ਆਵੇ ਵੀਰ ਆਪਦਾ ਲੀਟਰ ਮਾਰ ਲਿਆ ਜੀ।
ਬਿਲਕੁਲ ਜਿਵੇਂ ਮਰਜ਼ੀ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਮਗਰ ਬੱਚਾ ਕੀ ਤੇ ਫੀਮੇਲ ਕਾਫ ਆ।
ਹਾਂਜੀ, ਫੀਮੇਲ ਆ ਜੀ। ਹਾਂਜੀ,
ਜਰਸੀ ਦੋਸਤੋ ਸੈਕੰਡ ਟਾਈਮਰ ਆ, ਠੀਕ ਹੈ ਜੀ, ਸੈਕੰਡ ਲੈਕਟੇਸ਼ਨ ਦੇ ਵਿੱਚ ਤੇ ਵੀਹ ਦਿਨਾਂ ਦੀ ਸੂਈ ਆ। ਆਹ ਬੱਚਾ ਮਗਰ ਫੀਮੇਲ ਕਾਫ ਵੱਛੀ ਤੁਸੀਂ ਵੇਖ ਸਕਦੇ ਜੇ। ਪੰਦਰਾਂ ਕਿਲੋ ਜਿਹੜਾ ਦੋਸਤੋ ਦੁੱਧ ਬਿਲਕੁਲ ਨੈਟ ਹਾਜ਼ਰ, ਠੀਕ ਹੈ ਜੀ। ਆਹ ਦੇਖੋ ਫੇਸ ਕੁਆਲਿਟੀ ਵੇਖੋ, ਠੀਕ ਆ ਜੀ, ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਆ, ਕੰਨ ਛੋਟਾ ਬਿਲਕੁਲ, ਤੇ ਜਾਤ ਪਾਤ ਵਾਲੀ ਪੂਰੀ ਆ, ਠੀਕ ਹੈ ਜੀ।
ਤੋਰ ਕੇ ਫਾਰਮ।
ਬਰੀਡ ਦੇ ਵਿੱਚ ਆ ਬਿਲਕੁਲ ਜਰਸੀ। ਥਣ ਥੁਣ ਦਾ ਸਾਈਜ਼ ਚੰਗਾ, ਮੁੱਠੀ ਥਣ, ਹਵਾਨਾ ਜਿਹੜਾ ਦੋਸਤੋ ਬਿਲਕੁਲ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਤੇ ਜੇਕਰ ਦੋਸਤੋ ਹੋ ਸਕਿਆ ਤਾਂ ਬਿਲਕੁਲ ਚਵਾਈ ਤੇ ਆ, ਠੀਕ ਆ ਜੀ ਪਸ਼ੂ, ਤੇ ਕੁਝ ਕੁਝ ਧਾਰਾਂ ਜਿਹੜੀਆਂ ਤੁਹਾਨੂੰ ਚਵਾਈ ਥੋੜੀ ਥੋੜੀ ਜ਼ਰੂਰ ਕਰਕੇ ਨਾਲ ਦਿਖਾ ਦਾਂਗੇ। ਆਹ ਦੇਖੋ, ਠੀਕ ਹੈ ਜੀ। ਸੋ ਅਡਰ ਕੁਆਲਿਟੀ ਚੰਗੀ ਦੋਸਤੋ, ਵੀਹ ਦਿਨਾਂ ਦੀ ਸੂਈ ਦੇ ਥੱਲੇ ਬਿਲਕੁਲ ਪੰਦਰਾਂ ਤੋਂ ਪਲੱਸ ਪੰਦਰਾਂ ਕਿਲੋ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਜੇ। ਚਵਾ ਪਸਮਾ ਇੱਕ ਨੰਬਰ ਆ। ਬਾਕੀ ਹੋ ਸਕਿਆ ਦੋਸਤੋ ਬਿਲਕੁਲ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸ ਜਰਸੀ ਵੈੜ ਦੀਆਂ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਾਵਾਂਗੇ, ਠੀਕ ਆ। ਤੇ ਅਮਰਦੀਪ ਭਾਈ, ਕੀ ਮੁੱਲ ਰਹੂਗਾ ਇਸ ਜਰਸੀ ਵੈੜ ਦਾ?
ਪਚਵੰਜਾ ਹਜ਼ਾਰ ਰੁਪਈਆ ਜੀ।
ਪਚਵੰਜਾ, ਠੀਕ ਹੈ ਜੀ।
ਹਾਂਜੀ,
ਤੇ ਪਚਵੰਜਾ ਹਜ਼ਾਰ ਦੋਸਤੋ ਲੈਣ ਦੇਣ ਮੁੱਲ ਹਾਂ ਨਾ ਹੈਗੀ ਆ, ਵਿੱਚੋਂ ਛੋਟ ਛੱਪਾ ਉਹ ਜ਼ਰੂਰ ਹੋ ਜਾਊਗਾ। ਕੱਲੇ ਕੱਲੇ ਪਸ਼ੂ ਦਾ ਨਹੀਂ ਆਪਾਂ ਕਹਿੰਦੇ, ਹਰ ਇੱਕ ਪਸ਼ੂ ਦੇ ਵਿੱਚੋਂ ਦੱਸੇ ਰੇਟ ਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਜਿੰਨੀ ਗੁੰਜਾਇਸ਼ ਹੋਈ ਉਹ ਜ਼ਰੂਰ ਕਰ ਦਿੱਤਾ ਜਾਊਗਾ, ਠੀਕ ਆ। ਤੇ ਜਰਸੀ ਵੈੜ ਆ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਕਾਫੀ ਵੀਰ ਫੋਨ ਕਰਦੇ ਪਏ ਸੀ ਕਾਫੀ ਦਿਨਾਂ ਤੋਂ ਵੀ ਜਰਸੀ ਵੈੜ ਕੋਈ ਪੰਦਰਾਂ ਪਲੱਸ ਜਾਂ ਪੰਦਰਾਂ ਲੀਟਰ ਵਾਲੀ ਚਾਹੀਦੀ ਆ, ਤੇ ਤੁਸੀਂ ਜ਼ਰੂਰ ਜਿਹੜਾ ਦੋਸਤੋ ਸੌਦਾ ਕਰ ਸਕਦੇ ਜਿਸ ਵੈੜ ਦਾ। ਇਸ ਤੋਂ ਬਾਅਦ ਇੱਕ ਐਚ ਐਫ ਵੱਛੀ ਤੁਹਾਨੂੰ ਦੋਸਤੋ ਦਿਖਾਉਣੇ ਆ, ਐਚ ਐਫ ਵੈੜ ਦਿਖਾਉਣੇ ਆ ਤੁਹਾਨੂੰ। ਤੇ ਅਮਰਦੀਪ ਬਾਈ, ਇਹਦਾ ਕੀ ਰਿਕਾਰਡ ਆ ਇਸ ਵੈੜ ਦਾ?
ਵੀਰ ਜੀ, ਘਰ ਦੀ ਵੈੜ ਸਾਡੀ ਜੀ।
ਹਾਂਜੀ
ਪਹਿਲੇ ਸੂਏ ਅਠਾਰਾਂ ਕੁ ਦੁੱਧ ਆ ਚੋਇਆ ਹੈ ਥੱਲਿਓਂ ਜੀ, ਤੇ ਇਸ ਟਾਈਮ ਵੀਹ ਪਲੱਸ ਜਾਏਗੀ ਜੀ।
ਜੀ, ਵੀਹ ਪਲੱਸ ਜਾਊਗੀ।
ਹਾਂਜੀ।
ਇਹ ਆਪਣੇ ਘਰ ਦੀ ਹੈ ਨਾ ਵੈੜ?
ਹਾਂਜੀ, ਬਿਲਕੁਲ ਜੀ।
ਤੇ ਹੁਣ ਮਤਲਬ ਸੂਈ ਨੂੰ ਕਿੰਨੇ ਕੁ ਦਿਨ ਹੋਏ ਇਹਨੂੰ?
ਕੱਲ੍ਹ ਸੂਈ ਹਲੇ ਵੀਰ ਜੀ।
ਕੱਲ੍ਹ ਹੀ ਸੂਈ ਆ।
ਹਾਂਜੀ।
ਤੇ ਬੱਚਾ ਥੱਲੇ ਕੀ ਆ ਗਿਆ?
ਫੀਮੇਲ ਬਰੂਡ ਦੀ ਵੱਛੀ ਹੈ ਜੀ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ ਬਰੂਡ ਸੀਮਨ ਦੀ ਜਿਹੜੀ ਆ ਮਗਰ ਵੱਛੀ ਆ, ਫੀਮੇਲ ਕਾਫ ਆ, ਤੁਹਾਨੂੰ ਆ ਦਿਖਾ ਦਿੰਦੇ ਆ। ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਜਿਹੜੀ ਮਗਰ ਵੱਛੀ ਨੂੰ ਜਨਮ ਦਿੱਤਾ, ਆਹ ਦੇਖੋ ਜੀ, ਠੀਕ ਆ। ਬਿਲਕੁਲ ਸਮਾਲ ਸਾਈਜ਼ ਜਿਹੜੀ ਦੋਸਤੋ ਟੇਲ ਆ, ਠੀਕ ਆ। ਪੂਛ ਦਾ ਸਾਈਜ਼ ਬਹੁਤ ਛੋਟਾ, ਬਿਲਕੁਲ ਖੁੱਚਾਂ ਦੇ ਬਿਲਕੁਲ ਇਕੁਅਲ ਹੈਗਾ, ਤੇ ਬਿਲਕੁਲ ਨਾੜੂ ਤੁਸੀਂ ਬੱਚੇ ਦੇ ਨਾਲ ਦੇਖੋ, ਠੀਕ ਆ ਜੀ। ਸੈਕੰਡ ਟਾਈਮਰ ਜਿਹੜੀ ਇਹ ਵੈੜ ਸੂਈ ਹੈ ਐਚ ਐਫ ਬਰੀਡ ਦੇ ਵਿੱਚ, ਜਿਹੜੀ ਆਪਾਂ ਹੁਣ ਤੁਹਾਨੂੰ ਤੀਸਰੇ ਨੰਬਰ ਤੇ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਵੱਛੀ ਬਹੁਤ ਪਿਆਰੀ ਹੈ, ਮਗਰ ਸਾਂਭਣ ਵਾਲੀ ਹੈ ਵੱਛੀ, ਫੁੱਲ ਬੜਾ ਫੁੱਲ। ਤੇ ਦੂਜਾ ਸੂਆ, ਪਹਿਲੇ ਸੂਬੇ ਦੋਸਤੋ ਅਠਾਰਾਂ ਵੀਹ ਵੀਹ ਲੀਟਰ ਦੇ ਮਿਲਕ ਕਪੈਸਿਟੀ ਜਿਹੜੀ ਆ ਇਸ ਵੈੜ ਦੀ ਰਹੀ ਆ। ਹਾਈਟ ਕੱਦ ਫੁੱਲ ਉੱਚਾ। ਲਿਆਓ ਵੀਰ ਜੀ ਖੋਲੋ। ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਹਾਈਟ ਆ, ਸੋਹਣੀ ਹਾਈਟ ਆ, ਨਵੀਂ ਵੱਛੀ ਆ। ਜਿੱਦਾਂ ਕਿ ਦੂਜੇ ਸੂਬੇ ਜਾਂ ਤੀਜੇ ਸੂਬੇ ਆਪਾਂ ਉਮੀਦ ਕਰਦੇ ਹਾਂ ਪਸ਼ੂ ਜਿਹੜਾ ਦੋਸਤੋ ਭਰਨਾ ਸ਼ੁਰੂ ਹੋ ਜਾਂਦਾ, ਠੀਕ ਆ। ਵਾਧਾ ਪਸ਼ੂ ਦੂਜੇ ਤੀਜੇ ਸੂਬੇ ਤੱਕ ਜਿਹੜਾ ਪਸ਼ੂ ਵਾਧਾ ਫੁੱਲ। ਆਪ ਵੀ ਜਿਹੜੀ ਆ ਦੋਸਤੋ ਚੰਗੇ ਸੀਮਨ ਦੀ ਜਿਹੜੀ ਇਹ ਵੈੜ ਜਾਪਦੀ ਆ, ਕਿਉਂਕਿ ਆਰਡਰ ਦੀ ਕੁਆਲਿਟੀ ਚੰਗੀ ਆ, ਠੀਕ ਆ। ਬਿਲਕੁਲ ਹਵਾਨਾ ਜਿੰਨਾ ਕੁ ਆਪਾਂ ਅਗਾਂਹ ਨੂੰ ਦੇਖ ਰਹੇ ਹਾਂ ਦੋਸਤੋ, ਉਹਨਾਂ ਬੈਕ ਸਾਈਡ ਨੂੰ ਪੱਟਾਂ ਦੇ ਬਿਲਕੁਲ ਸੰਨ ਦੇ ਵਿਚਕਾਰ ਇੱਕ ਕੰਪੈਕਟ ਆਰਡਰ ਜਿਹੜਾ ਦੋਸਤੋ ਫਿਕਸ ਆਰਡਰ ਹੈਗਾ, ਠੀਕ ਆ। ਥਣ ਥੁਣ ਦਾ ਸਾਈਜ਼ ਬਹੁਤ ਜ਼ਿਆਦਾ ਸੋਹਣਾ। ਆਹ ਦੇਖੋ ਜੀ। ਹਾਂਜੀ, ਤੋਰ ਲਈਏ ਜੀ। ਸੋ ਇਹ ਘਰੇਲੂ ਵੀਰ ਨੇ ਘਰੇ ਰੱਖਣੀ ਆ ਦੋਸਤੋ, ਤੇ ਵੀਰ ਹੋਣਾ ਦੇ ਕੋਲ ਵੀ ਵੈਸੇ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ, ਪਰ ਇਹ ਜਿਹੜੀ ਵੀਰਾਂ ਦਾ ਵੀ ਆਪਣੇ ਘਰ ਦੀ ਘਰੇਲੂ ਜਿਹੜੀ ਵੱਛੀ ਰੱਖੀ ਹੋਈ ਆ ਉਹ ਆਪਾਂ ਸੇਲ ਕਰਦੇ ਪਏ ਆ ਵੀ ਪਹਿਲਾ ਸੂਆ ਚਵਾਈ ਕੀਤੀ ਆਪਾਂ ਹੱਥੀ, ਠੀਕ ਆ ਜੀ। ਕੋਈ ਅਠਾਰਾਂ ਪਲੱਸ ਵੀਹ ਲੀਟਰ ਦੇ ਨੀਅਰ ਅਬਾਊਟ ਜਿਹੜਾ ਦੋਸਤੋ ਇਸ ਦਾ ਦੁੱਧ ਕੈਲਕੂਲੇਟ ਕੀਤਾ ਗਿਆ। ਸੈਕੰਡ ਟਾਈਮਰ ਆ ਦੋਸਤੋ, ਉਮੀਦ ਅੱਜ ਵੀ ਜਿਹੜੀ ਆਪਾਂ ਹੁਣ ਵੀ ਵੀਹ ਤੋਂ ਪਲੱਸ ਕਰ ਸਕਦੇ ਆ।
ਬਹੁਤ ਹੀ ਚੰਗੀ ਵੈੜ ਵੀਰ ਜੀ, ਬਹੁਤ ਹੀ ਚੰਗੀ।
ਠੀਕ ਹੈ ਵੀਰ, ਠੀਕ ਹੈ।
ਹਾਂਜੀ।
ਤੇ ਚਵਾ ਪਸਮਾ ਬਿਲਕੁਲ ਐਨ ਪੂਰਾ।
ਬਿਲਕੁਲ ਇੱਕ ਸਾਰ, ਬਿਲਕੁਲ ਬਹੁਤ ਹੀ ਵਧੀਆ ਜੀ।
ਤੇ ਅਮਰਦੀਪ ਭਾਈ ਕੀ ਮੁੱਲ ਕੀ ਰਹੂਗਾ ਇਹਦਾ ਲੈਣ ਦੇਣ ਵਾਲੀ ਗੱਲਬਾਤ?
ਪਝੱਤਰ ਹਜ਼ਾਰ ਰੁਪਇਆ ਵੀਰ ਜੀ।
ਪਝੱਤਰ।
ਹਾਂਜੀ।
ਦੁੱਧ ਕੀ ਸੋਚ ਰੱਖਦੇ ਹੋ ਵੀ ਦੁੱਧ ਵੀਹ ਤੋਂ ਪਲੱਸ ਕਰ ਦਿਓ ਕਿ ਕਿੰਨਾ ਕੁ ਜਾਊਗੀ?
ਬਿਲਕੁਲ ਕਰੇਗੀ, ਬਿਲਕੁਲ ਵਧੀਆ ਆਰਾਮ।
ਵੀਹ ਤੇ ਪੱਚੀ ਦੇ ਵਿਚਕਾਰ ਦਰਮਿਆਨ ਚੱਲੂਗੀ ਹੈ
ਚੰਗੀ ਸੇਵਾ ਉਹ ਵੀਰ ਕਰੇਗਾ ਕੋਈ ਤੇ ਜ਼ਰੂਰ ਕਰੇਗੀ ਜੀ।
ਪਰ। ਠੀਕ ਹੈ ਭਰਾ। ਸੋ ਦੋਸਤੋ ਵੀਹ ਤੋਂ ਪਲੱਸ ਵੀਰਾਂ ਦਾ ਵੀ ਜਿਹੜੀ ਮਿਲਕ ਦੀ ਆਸ ਇਸ ਵਾਰ ਵੀ ਕੀਤੀ ਜਾਂਦੀ ਹੈ ਸੈਕੰਡ ਟਾਈਮਰ ਦੀ। ਤੇ ਆਹ ਦੇਖੋ ਜੀ, ਠੀਕ ਹੈ।
ਤੇ ਮਗਰ ਵੱਛੀ ਸੀ, ਠੀਕ ਹੈ। ਵੱਛੀ ਪੂਰੀ ਸਪੈਸ਼ਲ ਆ, ਵੱਛੀ ਪੂਰੀ ਜਾਤ ਪਾਤ ਲਈ ਮਗਰ ਵੱਛੀ ਹੈ, ਠੀਕ ਹੈ ਜੀ। ਆਹ ਦੇਖੋ, ਆ ਜਾਓ। ਇਸ ਤੋਂ ਬਾਅਦ ਦੋਸਤੋ ਇੱਕ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਅਗਲਾ ਐਨੀਮਲ ਦਿਖਾਉਣਾ, ਗੱਭਣ ਵੈੜ ਆ, ਠੀਕ ਹੈ ਜੀ। ਤਿਆਰੀ ਤੇ ਸਮਝੋ ਤੁਸੀਂ ਕੋਈ ਦਿਨ ਦਿੰਦੀ, ਹਜੇ ਦਿਨ ਖੁੱਲੇ ਰਹਿ ਜੂਗੀ, ਦਸ ਤੋਂ ਪੰਦਰਾਂ ਦਿਨ ਬਾਰਾਂ ਦਿਨ ਸਮਾਂ ਲੈਂਦੀ ਆ, ਪੁੱਛ ਲਿਆ। ਅੱਛਾ ਅਮਰਦੀਪ ਭਾਈ, ਇਹ ਸੂਆ ਕਿੰਨਵਾਂ ਸੂਗੀ ਆਪਣੇ ਕੋਲ?
ਤੀਜਾ ਵਿੱਚ ਸੂਆ ਸੂਣਾ ਨਹੀਂ।
ਤੀਜਾ ਸੂਆ।
ਹਾਂਜੀ।
ਦਿਨ ਕਿੰਨੇ ਕੁ ਸੰਭਾਵਨਾ ਹੈਗੀ ਹਜੇ?
ਦਸ ਤੋਂ ਬਾਰਾਂ ਦਿਨ ਕਰ ਲਓ, ਕੋਈ ਪੰਦਰਾਂ ਕਰ ਲਓ, ਵੱਧ ਤੋਂ ਇਹੀ ਆ ਜੀ।
ਠੀਕ ਹੈ ਜੀ, ਦਸ ਤੋਂ ਬਾਰਾਂ ਦਿਨ ਦੋਸਤੋ, ਦਸ ਤੋਂ ਪਲੱਸ ਵੀ ਲੈ ਕੇ ਜਾ ਸਕਦੀ ਹੈ ਦਿਨ, ਕਿਉਂਕਿ ਤਿਆਰੀ ਆ, ਲਾਏ ਪਈ ਆ।
ਹਾਂਜੀ। ਉਹਦੇ ਢਿੱਲ ਢਿੱਲਾਂ ਬਹੁਤ ਪਈਆਂ ਤੇ
ਆਹ ਦੇਖੋ ਜੀ, ਥਣ ਲੇਵਾ ਤੁਸੀਂ ਵੇਖੋ, ਢਿੱਲ ਵੇਖੋ, ਠੀਕ ਹੈ ਜੀ।
ਥੱਲੇ ਬਹੁਤ ਖੁੱਲੇਗੀ ਜੀ।
ਆਰਡਰ ਬਿਲਕੁਲ ਜਿਹੜਾ ਆਹ ਦੇਖੋ ਜੀ, ਕੋਈ ਡਰਾਕਲ ਜਾਂ ਪਸ਼ੂ ਨਹੀਂ ਕਿ ਜਿਹੜਾ ਦੋਸਤੋ ਛਟਾਕਲ ਜਾਂ ਜਾਂ ਆਪਾਂ ਛੜ ਛੁੜ ਮਾਰਨ ਵਾਲਾ ਪਸ਼ੂ ਨਹੀਂ ਗਾ ਵੀ ਕਹਿ ਲਓ ਵੀ ਕੋਈ ਵੀਰ ਇਹੋ ਜਿਹੇ ਪਸ਼ੂ ਥੱਲੇ ਬੰਗਾ ਪਾ ਕੇ ਤੁਸੀਂ ਬਹਿ ਜਾਓ ਜਾਂ ਬਿਨ ਬੰਗੇ ਤੋਂ ਵੀ ਚਵਾਈ ਕਰੋਗੇ ਤੇ ਈਜ਼ੀਲੀ ਜਿਹੜੀ ਆ ਚਵਾਈ ਆਪਾਂ ਕਰਕੇ ਉੱਠ ਸਕਦੇ ਹਾਂ, ਠੀਕ ਆ।
ਠੰਡੀ ਬਿਲਕੁਲ ਵੈੜ ਆ ਜੀ, ਬਿਲਕੁਲ ਠੰਡੀ ਜੀ।
ਬਾਕੀ ਪੂਰੀ ਠੰਡੀ ਤੇਰੀ ਸੀਲ ਸਾਊ ਆ। ਦੇਖੋ, ਸੂਆ ਤੀਜਾ ਦੱਸਤਾ ਜੀ।
ਹਾਂਜੀ, ਤੀਜਾ ਜੀ।
ਲਿਓ ਵੀਰ ਖੋਲ ਦਈਏ ਇਹਨੂੰ ਵੀ। ਦਸ ਤੋਂ ਬਾਰਾਂ ਦਿਨ ਤੁਸੀਂ ਜਿਹੜਾ ਦੋਸਤੋ ਦਿਨ ਮੰਨ ਕੇ ਸੌਦਾ ਕਰਿਓ, ਠੀਕ ਆ, ਦਸ ਤੋਂ ਬਾਰਾਂ ਦਿਨ। ਆ ਲਓ ਜੀ, ਠੀਕ ਆ। ਸੋ ਆਹ ਦੇਖੋ ਜੀ, ਬਾਕੀ ਦਸਾਂ ਦਿਨਾਂ ਦੇ ਵਿੱਚ ਦੋਸਤੋ ਪ੍ਰੋਪਰ ਤਿਆਰੀ ਕਰਕੇ ਪਸ਼ੂ ਨੇ ਫੇਰ ਸੂਣਾ, ਠੀਕ ਆ ਜੀ। ਜਿੱਦਾਂ ਕਿ ਸਾਰੇ ਵੀਰ ਜਾਣਦੇ ਹੀ ਆ, ਦਿਨ ਜਿੰਨੇ ਲੈ ਜੂਗੀ ਲਾਏ ਪਈ ਆ, ਠੀਕ ਆ ਜੀ। ਧਾਰਾਂ ਪਾਉਣੀਆਂ ਬਿਲਕੁਲ ਸਟਾਰਟ ਕਰਤੀਆਂ ਨੇ। ਬਾਕੀ ਜਿੰਨੇ ਦਿਨ ਵੀ ਲੈਂਦੀ ਆ, ਪਲੱਸ ਪੁਆਇੰਟ ਹੈਗਾ, ਜਿੰਨਾ ਪਸ਼ੂ ਬਣ ਜਾਊਗਾ ਤਿਆਰੀ ਤੇ ਪੂਰੀ ਮੁਕੰਮਲ ਤਿਆਰੀ ਕਰਕੇ ਪਸ਼ੂ ਸੂਵੇ ਤੇ ਬਿਲਕੁਲ ਜਿਹੜਾ ਦੋਸਤੋ ਵੈਲ ਐਂਡ ਗੁੱਡ ਹੁੰਦਾ।
ਛਪੰਜਾ
ਬਾਕੀ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਆਰਡਰ ਇੱਕ ਸਾਰ ਹੈਗਾ ਬਿਲਕੁਲ, ਜਿਵੇਂ ਜਿਵੇਂ ਬਿਲਕੁਲ ਭਰਨਾ ਸ਼ੁਰੂ ਹੋਈ ਆ ਉਵੇਂ ਆਰਡਰ ਦੀ ਕੁਆਲਿਟੀ ਆਹ ਦੇਖੋ, ਠੀਕ ਆ। ਅੱਛਾ ਵੀਰ, ਕਿੰਨਾ ਕੁ ਇਹਦਾ ਮੁੱਲ ਫਿਰ ਕੀ ਕਰਾਂਗੇ?
ਛਪੰਜਾ ਹਜ਼ਾਰ ਰੁਪਈਆ ਜੀ।
ਛਪੰਜਾ।
ਹਾਂਜੀ।
ਅੱਜ ਮੌਕੇ ਦੇ ਵੀ ਜੇ ਕੋਈ ਵੀਰ ਸੌਦਾ ਕਰਦਾ ਛਪੰਜਾ ਹਜ਼ਾਰ ਹੈ ਜੀ।
ਹਾਂਜੀ, ਬਿਲਕੁਲ ਜੀ।
ਠੀਕ ਹੈ ਭਰਾ, ਮਤਲਬ ਕਿ ਹਜੇ ਕਿ ਚਲੋ ਦਸ ਤੋਂ ਬਾਰਾਂ ਦਿਨ ਕਿਸੇ ਨੇ ਸਾਂਭਣਾ ਵੀ ਹੈ ਪਸ਼ੂ, ਤੇ ਅੱਗੇ ਮਤਲਬ ਕਿ ਇੱਕ ਪੂਰੀ ਤਿਆਰੀ ਤੇ ਕੋਈ ਦੋ ਪੈਸੇ ਦੇ ਵੀ ਸਕਦੀ ਹੈ।
ਹਾਂਜੀ। ਹਾਂਜੀ, ਵੱਧ ਵੀ ਸਕਦੀ ਹੈ ਜੀ।
ਬਿਲਕੁਲ।
ਹਾਂਜੀ।
ਤੇ ਅਮਰਦੀਪ ਭਾਈ, ਅੱਜ ਪਸ਼ੂ ਇੰਨੇ ਸੀ ਜਾਂ ਹੋਰ ਵੀ ਹੈਗੇ ਇਸ ਤੋਂ ਇਲਾਵਾ?
ਨਹੀਂ, ਜਰਸੀ ਬੈੜ ਇੱਕ ਹੋਰ ਖਰੀਦੀ, ਪੰਜਾਬ ਜਰਸੀ ਜੀ, ਉਹ ਲੈ ਕੇ ਆਉਣ ਵਾਲੀ ਹੈ ਜੀ।
ਅੱਛਾ ਜੀ, ਹਜੇ ਆਉਣ ਵਾਲੀ ਹੈ ਫਾਰਮ ਤੇ।
ਹਾਂਜੀ, ਲੈ ਕੇ ਆਉਣ ਵਾਲੀ, ਖਰੀਦੀ ਹੋਈ ਸਾਡੀ ਜੀ।
ਠੀਕ ਹੈ ਜੀ। ਤੇ ਕੀ ਰਿਕਾਰਡ ਉਹਦਾ?
ਹਾਂਜੀ। ਉਹਦਾ ਵੀਹ ਪਲੱਸ ਰਿਕਾਰਡ ਆ ਜੀ।
ਵੀਹ ਪਲੱਸ ਰਿਕਾਰਡ ਆ।
ਹਾਂਜੀ।
ਇਹ ਸੂਈ ਹੈ ਕਿ ਗੱਭਣ ਆ ਜੀ?
ਨਹੀਂ, ਗੱਭਣੀ ਉਹ ਵੀ ਦਸ ਤੋਂ ਬਾਰਾਂ ਦਿਨ ਦੀ ਕੱਚੀ ਆ ਜੀ।
ਅੱਛਾ ਜੀ, ਪੰਜਾਬ ਜਰਸੀ ਹੈ ਜਾਂ ਇੱਕ ਹਿਮਾਚਲ?
ਹਾਂਜੀ। ਪੰਜਾਬ ਜਰਸੀ, ਪੰਜਾਬ ਜਰਸੀ ਹੈ ਜੀ।
ਪੰਜਾਬ ਜਰਸੀ ਆ, ਦਸ ਤੋਂ ਬਾਰਾਂ ਦਿਨ ਲੈਂਦੀ ਹੈ।
ਬਹੁਤ ਹੀ ਵਧੀਆ ਵੈ, ਠੰਡੀ ਸੀਲ, ਬਹੁਤ ਹੀ ਵਧੀਆ ਜੀ।
ਬਿਲਕੁਲ ਲਾਲ ਰੰਗ ਹੀ ਹੈ ਜੀ।
ਬਿਲਕੁਲ ਲਾਲ ਰੰਗ ਦੀ ਜੀ।
ਠੀਕ ਹੈ ਜੀ।
ਹਾਂਜੀ।
ਸੋ ਉਹ ਚਲੋ ਕੀਮਤ ਆ ਜਾਂ ਮੁੱਲ ਆ, ਤੁਸੀਂ ਜੇਕਰ ਕਿਸੇ ਵੀਰ ਨੇ ਬਿਲਕੁਲ ਉਹਦੀ ਮੰਗ ਰੱਖੀ ਤੇ ਤੁਸੀਂ ਉਹਨਾਂ ਨਾਲ ਖਾਸ ਤੌਰ ਤੇ ਡਿਸਕਸ ਕਰ ਲਿਓ। ਤੇ ਡਿਮਾਂਡ ਵੀ ਵੈਸੇ ਦੱਸ ਦਿਓ ਵੀ ਕਿੱਥੋਂ ਕੁ ਤੱਕ ਮਿਲਦੀ ਸੰਭਾਵਨਾ ਹੁੰਦੀ?
ਹਾਂਜੀ, ਕੋਈ ਸੱਠ ਹਜ਼ਾਰ ਰੁਪਈਆ ਜੀ।
ਸੱਠ ਦੀ।
ਹਾਂਜੀ।
ਦੁੱਧ ਪੰਦਰਾਂ ਅਠਾਰਾਂ ਸਤਾਰਾਂ ਵਾਲੀ ਹੋਊਗੀ, ਵੀਹ ਪਲੱਸ ਚ ਪਾਏਗੀ।
ਨਹੀਂ, ਵੀਹ ਪਲੱਸ ਚ ਆਏਗੀ ਜੀ। ਬਿਲਕੁਲ ਜੀ, ਬਹੁਤ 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 ਹੀ ਚੰਗੀ ਵੈੜ ਵੈੜ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਜ਼ਿਕਰ ਕਰ ਦਿੰਦੇ ਆ ਵੀ ਹਜੇ ਫਾਰਮ ਤੇ ਜਿਹੜੀ ਵੈੜ ਪਹੁੰਚੀ ਨਹੀਂ ਗੀ, ਕੋਈ ਘੰਟੇ ਦੋ ਘੰਟੇ ਬਾਅਦ। ਅੱਜ ਇੱਕ ਅਕਤੂਬਰ ਨੂੰ ਜਿਹੜੀ ਆ ਦੋਸਤੋ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਬਿਲਕੁਲ ਅੱਜ ਇੱਕ ਅਕਤੂਬਰ ਨੂੰ ਫਾਰਮ ਦੇ ਉੱਪਰ ਜਿਹੜੀ ਉਹ ਵੈੜ ਪਹੁੰਚ ਜੂਗੀ, ਠੀਕ ਆ। ਤੇ ਤੁਸੀਂ ਖਾਸ ਤੌਰ ਤੇ ਤਾਂ ਜ਼ਿਕਰ ਕਰਕੇ WhatsApp ਤੇ ਤੁਸੀਂ ਵੀਡੀਓ ਵੀ ਮੰਗਾ ਸਕਦੇ ਜੇ।
ਹਾਂਜੀ, ਮੰਗਾ।
ਮੁੱਲ ਵੀਰਾਂ ਦਾ ਵੀ ਸੱਠ ਹਜ਼ਾਰ ਆ, ਵਿੱਚੋਂ ਮਾਨਤਾਨ ਜਿਹੜਾ ਹੋ ਜਾਊਗਾ ਮੌਕੇ ਤੇ, ਠੀਕ ਆ। ਤੇ ਅੱਜ ਇਹ ਪਸ਼ੂ ਸੀਗੇ ਚਾਰ ਨਗ ਸੀਗੇ, ਠੀਕ ਆ ਜੀ। ਤੇ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਦਾ ਕੰਟੈਕਟ ਬਣਾ ਕੇ ਰੱਖ ਸਕਦੇ ਜੀ। ਅਮਰਦੀਪ ਨੰਬਰ ਵੀਰ ਬੋਲੀਏ।
ਅਠਾਨਵੇਂ ਸੱਤ ਸੱਤਰ ਉਣੰਜਾ ਜ਼ੀਰੋ ਤੇਰਾਂ,
ਹਾਂਜੀ, ਠੀਕ ਹੈ ਜੀ। ਹੋਰ ਦੂਸਰਾ ਨੰਬਰ ਵੀ ਹੈਗਾ?
ਇਕਿਆਸੀ ਚਾਰ ਪੈਂਹਠ ਸਤਾਹਠ ਅੱਠ ਸੰਤਾਲੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਅਮਰਦੀਪ ਤੇ ਇੱਕ ਦੂਸਰਾ ਨਾਮ ਅੰਗਰੇਜ਼ ਅੰਗਰੇਜ਼ ਸਿੰਘ, ਦੋਵੇਂ ਵੀਰ ਨੇ ਦੋਸਤੋ।
ਅੰਗਰੇਜ਼ ਸਿੰਘ ਜੀ।
ਦੋ ਵੀਰਾਂ ਦੇ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਦੇ ਉੱਪਰ, ਠੀਕ ਹੈ, ਦੋਵੇਂ ਨੰਬਰ ਸਕਰੀਨ ਦੇ ਉੱਪਰ ਚੱਲਦੇ ਨੇ। ਨੰਬਰਾਂ ਤੇ ਤੁਸੀਂ ਕਾਲ ਕਰ ਲਓ, ਕੰਟੈਕਟ ਕਰ ਲਓ। ਪਿੰਡ ਚੋਟੀਆਂ ਤੁਸੀਂ ਖਾਸ ਵਿਜ਼ਿਟ ਕਰ ਲਿਓ, ਮਖੂ ਤੋਂ ਕੋਈ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ। ਜੋਗੇ ਵਾਲਾ ਪਿੰਡ ਜਿਹੜਾ ਦੋਸਤੋ ਬਿਲਕੁਲ ਸੁਲਤਾਨਪੁਰ, ਮਖੂ ਤੋਂ ਸੁਲਤਾਨਪੁਰ ਜਲੰਧਰ ਜਲੰਧਰ ਰੋਡ ਆ, ਜੋਗੇ ਵਾਲੇ ਪਿੰਡ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ। ਜਦੋਂ ਆਪਾਂ ਫਤਿਹਗੜ੍ਹ ਪੰਜਤੂਰ ਨੂੰ ਆਉਂਦੇ ਆ ਤੇ ਫਤਿਹਗੜ੍ਹ ਪੰਜਤੂਰ ਮੇਨ ਜਿਹੜਾ ਸ਼ਹਿਰ ਰਹਿ ਜਾਂਦਾ, ਝੰਡਾ ਬੱਗਾ ਪਿੰਡ ਬਿਲਕੁਲ ਲਾਗੇ ਆ। ਤੇ ਤੁਸੀਂ ਖਾਸ ਵਿਜ਼ਿਟ ਚੋਟੀਆਂ ਪਿੰਡ ਕਰਨੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।